ਇੱਕ ਵਾਰੀ ਹੰਸਾਲੀ ਸਾਹਿਬ ਮਹਾਂਪੁਰਸ਼ਾਂ ਦੇ ਕੋਲ ਜਿਵੇਂ ਸੰਗਤ ਰੋਜ਼ ਮਿਲਣ ਜਾਂਦੀ ਸੀ, ਇੱਕ ਬੀਬੀ ਮਿਲਣ ਆ ਗਈ ਮਹਾਂਪੁਰਸ਼ਾਂ ਨੂੰ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਆਪਣੇ ਬ੍ਰਹਮ ਗਿਆਨੀ ਜੀ। ਇੱਕ ਬੀਬੀ ਬੈਠੀ, ਜਿਵੇਂ ਸੰਗਤ ਬੈਠੀ ਹੁੰਦੀ ਆ, ਉਹ ਰੋਈ ਜਾ ਰਹੀ ਆ ਤੇ ਮਹਾਂਪੁਰਸ਼ਾਂ ਦੀ ਅਚਾਨਕ ਉਹਤੇ ਨਜ਼ਰ ਪੈ ਗਈ ਜੀ ਉਹ ਬੀਬੀ ਬੈਠੀ ਰੋਈ ਜਾ ਰਹੀ ਆ। ਤੇ ਮਹਾਂਪੁਰਸ਼ ਬਿਰਧ ਅਵਸਥਾ ਦੇ ਵਿੱਚ ਸੀਗੇ ਤੇ ਆਪਣੇ ਸੇਵਾਦਾਰ ਨੂੰ ਪਰਮਜੀਤ ਨੂੰ ਕਹਿੰਦੇ ਕਿ ਪਰਮਜੀਤ ਦੇਖੋ ਬੀਬੀ ਬੈਠੀ ਰੋਈ ਜਾ ਰਹੀ ਆ, ਭਾਈ ਉਹਨੂੰ ਪੁੱਛੋ ਉਹਨੂੰ ਕੀ ਹੋ ਗਿਆ। ਤੇ ਜਦੋਂ ਪਰਮਜੀਤ ਬਾਬਾ ਜੀ ਨੇ ਜਾ ਕੇ ਪੁੱਛਿਆ ਵੀ ਬੀਬਾ ਜੀ ਰੋਈ ਕਿਉਂ ਜਾਂਦੇ ਹੋ, ਕੀ ਹੋ ਗਿਆ? ਫਿਰ ਉਹਨੇ ਦੱਸਿਆ ਵੀ ਮੇਰਾ ਇੱਕੋ ਇੱਕ ਪੁੱਤਰ, ਉਹਦੇ ਦੋਸਤ ਨੇ ਅੱਗੇ ਕਤਲ ਕਰ ਦਿੱਤਾ, ਮੇਰੇ ਪੁੱਤ ਨੇ ਉਹਦੀ ਝੂਠੀ ਗਵਾਹੀ ਦੇ ਦਿੱਤੀ, ਝੂਠੀ ਗਵਾਹੀ ਦੇਣ ਕਰਕੇ ਨਾ ਮੇਰੇ ਪੁੱਤ ਨੂੰ ਜੇਲ੍ਹ ਹੋ ਗਈ, ਬੱਚੇ ਅੱਗੇ ਛੋਟੇ ਨੇ, ਉਹ ਘਰੇ ਰੋਈ ਜਾਂਦੇ ਨੇ, ਦੋ ਵਾਰੀ ਜ਼ਮਾਨਤ ਲਾਤੀ ਤੇ ਜ਼ਮਾਨਤ ਦੋ ਵਾਰੀ ਹੋਈ ਹੋਣੀ, ਰੱਦ ਹੋ ਗਈ। ਉਹਨੇ ਸਾਰੀ ਗੱਲ ਮਹਾਂਪੁਰਸ਼ਾਂ ਨੂੰ ਦੱਸੀ ਆ ਕੇ, ਤੇ ਮਹਾਂਪੁਰਸ਼ ਹੱਸ ਕੇ ਕਹਿੰਦੇ ਵੀ ਦੇਖ ਭਾਈ, ਦੇਖੋ ਜੀ, ਦੇਖ ਲਾ ਪਰਮਜੀਤ, ਸੰਗਤ ਵੱਲ ਬੇਨਤੀ ਕਰਕੇ ਕਹਿ ਰਹੇ ਨੇ ਵੀ ਝੂਠਿਆਂ ਦੀ ਤਾਂ ਗਵਾਹੀ ਮਹਾਰਾਜ ਇੱਥੇ ਵੀ ਨਹੀਂ ਪ੍ਰਵਾਨ ਕਰਦੇ, ਅੱਗੇ ਦਰਗਾਹ 'ਚ ਤਾਂ ਝੂਠਿਆਂ ਦੀ ਪ੍ਰਵਾਨ ਹੀ ਨਹੀਂ ਹੋਣੀ, ਵੀ ਝੂਠਿਆਂ ਦਾ ਤਾਂ ਇੱਥੇ ਵੀ ਕੋਈ ਦੇਖ ਲਓ ਹੀਲਾ ਵਸੀਲਾ ਨਹੀਂ, ਝੂਠੀ ਗਵਾਹੀ ਦੇ ਕੇ ਬੰਦਾ ਫਸ ਗਿਆ, ਵੀ ਦੇਖ ਲਓ ਗੁਰੂ ਨਾਨਕ ਦੇ ਦਰ ਤੇ ਤਾਂ ਬਿਲਕੁਲ ਹੀ ਨਹੀਂ ਪ੍ਰਵਾਨ, ਵੀ ਝੂਠਿਆਂ ਦੀ ਇੱਥੇ ਵੀ ਨਹੀਂ ਕੋਈ ਸੁਣਦਾ। ਤੇ ਇੰਨੀ ਗੱਲ ਕਹਿ ਕੇ ਮਹਾਂਪੁਰਸ਼ ਹੱਸ ਪਏ, ਸੰਗਤ ਹੋਰ ਤੀ, ਉਹਨਾਂ ਨੂੰ ਲਾਗੇ ਮਿਲਣ ਵਾਰੀ ਵਾਰੀ। ਉਹ ਬੀਬੀ ਦਾ ਉੱਥੇ ਹੀ ਬੈਠੀ ਸੋਚੀ ਜਾ ਰਿਹਾ ਵੀ ਮੈਨੂੰ ਕੋਈ ਨਾ ਮਹਾਂਪੁਰਸ਼ਾਂ ਨੇ ਬਚਨ ਕੀਤਾ, ਨਾ ਮੈਨੂੰ ਕੁਛ ਦੱਸਿਆ ਵੀ ਭਾਈ ਤੂੰ ਜ਼ਮਾਨਤ ਲਾ ਦੇ ਜਾਂ ਨਾ ਲਾਵਾਂ, ਕੀ ਕਰਾਂ, ਕਿਹੜਾ ਪਾਠ ਕਰਨਾ। ਉਹਦੇ ਮਨ ਵਿੱਚ ਇਹ ਗੱਲਾਂ ਆਈ ਗਈਆਂ। ਚਲੋ ਉਹ ਦਿਨ ਬੀਤ ਗਿਆ, ਬੀਬੀ ਆਪਣੇ ਘਰ ਆ ਗਈ। ਅਗਲਾ ਦਿਨ ਆਇਆ, ਉਹ ਫੇਰ ਆ ਗਈ। ਉਦੋਂ ਮਹਾਂਪੁਰਸ਼ਾਂ ਨੇ ਚਲੋ ਦਰਸ਼ਨ ਨਹੀਂ ਦਿੱਤੇ, ਦਰਵਾਜ਼ਾ ਨਹੀਂ ਖੋਲ੍ਹਿਆ। ਤੀਸਰੇ ਦਿਨ ਉਹ ਫੇਰ ਆ ਗਈ ਕੇਲੇ ਲੈ ਕੇ, ਤੇ ਮਹਾਂਪੁਰਸ਼ਾਂ ਦੇ ਫੇਰ ਨਜ਼ਰ ਪੈ ਗਈ। ਤੇ ਮਹਾਂਪੁਰਸ਼ ਕਹਿੰਦੇ ਬਾਬਾ ਜੀ ਨੂੰ, ਪਰਮਜੀਤ ਇਹ ਬੀਬੀ ਭਾਈ ਫੇਰ ਆ ਗਈ। ਤੇ ਕਹਿੰਦੇ ਮਹਾਰਾਜ ਜੀ ਵੀ ਕੌਣ? ਕਹਿੰਦੇ ਉਹ ਸਾਹਮਣੇ ਬੈਠੀ ਬੀਬੀ ਜਿਹੜੀ ਪਰਸੋਂ ਆਈ ਸੀ, ਤੇ ਇਹਨੂੰ ਪੁੱਛ। ਤੇ ਬਾਬਾ ਜੀ ਫੇਰ ਗਏ ਪਰਮਜੀਤ ਜੀ ਉਹਨਾਂ ਕੋਲੇ। ਉਹ ਕਹਿੰਦੇ ਬੀਬਾ ਜੀ ਤੁਸੀਂ ਫੇਰ ਆ ਗਏ ਅੱਜ। ਉਹ ਕਹਿੰਦੀ ਮੈਨੂੰ ਬਾਬਾ ਜੀ ਨੇ ਨਾ ਤਾਂ ਕੋਈ ਬਚਨ ਕੀਤਾ, ਨਾ ਮੈਨੂੰ ਦੱਸਿਆ ਵੀ ਮੈਂ ਜ਼ਮਾਨਤ ਲਾਵਾਂ ਜਾਂ ਨਾ ਲਾਵਾਂ, ਮੈਂ ਕਿਹੜਾ ਪਾਠ ਕਰਾਂ, ਕਿਵੇਂ ਕਰਨਾ, ਵੀ ਮੇਰਾ ਪੁੱਤ ਕਿਵੇਂ ਨਿਕਲੂ ਬਾਹਰ। ਉਹਨੇ ਬਾਬਾ ਜੀ ਨੂੰ ਆ ਕੇ ਸਾਰੀ ਗੱਲ ਦੱਸੀ, ਬਾਬਾ ਜੀ ਉਹ ਤਾਂ ਇੱਦਾਂ ਕਹਿ ਰਹੀ ਆ। ਬਾਬਾ ਜੀ ਕਹਿੰਦੇ ਉਹਦਾ ਤਾਂ ਕੰਮ ਤਾਂ ਪਰਸੋਂ ਹੀ ਹੋ ਗਿਆ ਸੀਗਾ।
ਉਹ ਬੀਬੀ ਦਾ ਕੰਮ ਤਾਂ ਪਰਸੋਂ ਹੋ ਗਿਆ ਸੀ ਭਾਈ। ਉਹਨੇ ਐਵੇਂ ਹੀ ਜਾ ਕੇ ਬੀਬਾ ਜੀ ਨੂੰ ਦੱਸਿਆ ਕਿ ਮਾਤਾ ਜੀ, ਬੀਬਾ ਜੀ, ਜਿਹੜਾ ਤੁਹਾਡਾ ਕੰਮ ਤੀ ਮਹਾਂਪੁਰਸ਼ ਕਹਿੰਦਾ ਪਰਸੋਂ ਹੀ ਹੋ ਗਿਆ। ਉਹ ਕਹਿੰਦੀ ਵੀ ਕਿਵੇਂ? ਉਹ ਕਹਿੰਦਾ ਵੀ ਦੇਖ, ਮਹਾਂਪੁਰਸ਼ਾਂ ਨੇ ਜਿਹੜੇ ਬਚਨ ਕਰਤੇ ਨਾ, ਸੱਤ ਵਚਨ ਕਰਕੇ ਮੰਨ, ਵੀ ਜੇ ਉਹਨਾਂ ਨੇ ਕਹਿਤਾ, ਜਾਂ ਤਾਂ ਹੁਣ ਉਹ ਮਹਾਂਪੁਰਸ਼ ਜਾਣਦੇ ਨੇ ਜਾਂ ਅਕਾਲ ਪੁਰਖ ਜਾਣਦਾ, ਵੀ ਹੁਣ ਮੈਨੂੰ ਵੀ ਨਹੀਂ ਪਤਾ। ਬਾਕੀ ਜੇ ਤੂੰ ਭਾਵਨਾ ਨਾਲ ਆਈ ਆ, ਵਿਸ਼ਵਾਸ ਕਰਕੇ ਆਈ ਆ, ਤਾਂ ਸੱਤ ਵਚਨ ਕਰਕੇ ਇਸ ਗੱਲ ਨੂੰ ਮੰਨ ਲਾ। ਮੈਂ ਅਕਸਰ ਪਹਿਲਾਂ ਵੀ ਕਿਹਾ ਕਈ ਵਾਰੀ ਵੀ ਜੇ ਸਾਧੂ ਸੰਗਤ ਕਰਨੀ ਆ ਫਿਰ ਤਾਂ 100% ਕਰੋ, ਚੰਗੀ ਤਰ੍ਹਾਂ ਕਰੋ, ਉਹਨਾਂ ਦੇ ਬਚਨਾਂ ਨੂੰ ਸੱਤ ਵਚਨ ਕਰਕੇ ਮੰਨੋ, ਜਾਂ ਫਿਰ ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀਓ, ਪਰਮਾਤਮਾ ਦੀ ਬਾਣੀ ਪੜ੍ਹੋ। ਦੇਹਧਾਰੀ ਆਪਾਂ ਕਹਿ ਸਕਦੇ ਹਾਂ ਸੰਤ ਮਹਾਂਪੁਰਸ਼ਾਂ ਦੀ ਆਪਾਂ ਸੰਗਤ ਕਰਦੇ ਹਾਂ ਨਾ, ਤਾਂ ਜੇ ਤੁਹਾਨੂੰ ਲੱਗਦਾ ਉਹਨਾਂ ਦੇ ਵਿੱਚ ਪਰਮਾਤਮਾ ਦਾ ਰੂਪ ਕੋਈ ਝਲਕ ਲੱਗਦੀ ਹੈ, ਜੇ ਉਹਨਾਂ ਦੀ ਤੁਸੀਂ ਸੰਗਤ ਕਰਦੇ ਹੋ ਨਾ, ਤਾਂ ਉਹਨਾਂ ਦੇ ਵਚਨਾਂ ਨੂੰ ਸੱਤ ਵਚਨ ਕਰਕੇ ਮੰਨੋ, ਨਹੀਂ ਤਾਂ ਲੋੜ ਨਹੀਂ ਸੰਗਤ ਕਰਨ ਦੀ। ਬਾਣੀ ਪੜ੍ਹੋ, ਬਾਣੀ ਦੇ ਅਰਥਾਂ ਨੂੰ ਪੜ੍ਹੋ, ਉਹਨਾਂ ਨੂੰ ਸਮਝੋ ਵੀ ਗੁਰੂ ਮਹਾਰਾਜ ਕੀ ਕਹਿ ਰਹੇ ਨੇ, ਕਿਉਂਕਿ ਉਹਨਾਂ ਨੇ ਵੀ ਬਾਣੀ ਨਾਲ ਹੀ ਜੋੜਨਾ ਹੁੰਦਾ। ਇਸੇ ਤਰ੍ਹਾਂ ਹੀ ਨਾ ਇੱਕ ਵਾਰੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਦੀਵਾਨ ਲਾ ਕੇ ਹਟੇ ਤੇ ਪੜ੍ਹਿਆ ਲਿਖਿਆ ਇੱਕ ਨੌਜਵਾਨ ਆ ਗਿਆ ਮਹਾਂਪੁਰਸ਼ਾਂ ਕੋਲੇ। ਕਹਿੰਦਾ ਵੀ ਮਹਾਰਾਜ ਜੀ, ਵੀ ਤੁਸੀਂ ਇੰਗਲਿਸ਼ ਬਹੁਤ ਬੋਲਦੇ ਹੋ ਕਈ ਵਾਰੀ ਵਿੱਚ, ਕਿੰਨੇ ਪੜ੍ਹੇ ਲਿਖੇ ਹੋਏ ਹੋ? ਤੇ ਮਹਾਂਪੁਰਸ਼ ਕਹਿੰਦੇ ਹੱਸ ਕੇ, ਭਾਈ ਅਸੀਂ ਤਾਂ 3 ਜਮਾਤਾਂ ਪੜ੍ਹੇ ਹਾਂ। ਕਹਿੰਦੇ ਅੱਛਾ ਜੀ, ਜਦੋਂ ਤੁਸੀਂ ਪੜ੍ਹੇ ਸੀ ਉਸ ਟਾਈਮ ਇੰਗਲਿਸ਼ ਹੁੰਦੀ ਸੀ? ਉਹ ਕਹਿੰਦੇ ਭਾਈ ਅਸੀਂ ਉਹ 3 ਜਮਾਤਾਂ ਨਹੀਂ ਪੜ੍ਹੇ ਜਿਹੜੀਆਂ ਤੂੰ ਕਹਿ ਰਿਹਾ, ਅਸੀਂ ਤਾਂ ਗੁਰੂ ਨਾਨਕ ਦੇ ਘਰ ਦੀਆਂ 3 ਜਮਾਤਾਂ ਪੜ੍ਹੇ ਹਾਂ। ਉਹਦੇ ਵਿੱਚ ਕੀ ਹੈ? ਕਹਿੰਦੇ ਉਹਦੇ ਵਿੱਚ 3 ਨੇ, ਕਹਿੰਦੇ ਮਨ ਕਰਕੇ, ਬਚਨ ਕਰਕੇ ਤੇ ਕਰਮਾਂ ਕਰਕੇ, ਬਸ ਇੱਕੋ ਹੀ ਗੱਲ ਕਹਿਣੀ ਆ, ਸੱਤ ਵਚਨ। ਜੋ ਕਹਿਤਾ ਮਹਾਰਾਜ ਨੇ ਸੱਤ ਵਚਨ, ਵੀ ਸੱਤ ਵਚਨ ਕਰਕੇ ਹੀ ਗੁਰੂ ਦੀ ਤੇ ਗੁਰੂ ਦੇ ਪਿਆਰਿਆਂ ਦੀ ਗੱਲ ਮੰਨਣਾ, ਇਹੀ ਇਹਦੇ ਨਾਲ ਹੀ ਕਹਿੰਦੇ ਵੀ ਉਹ ਬਚਨ ਨੇ ਜਿਹੜੇ ਪਰਮਾਤਮਾ ਦੇ ਬੋਲ ਹੋ ਜਾਂਦੇ ਨੇ, ਉਹਨਾਂ ਨਾਲ ਹੀ ਕੰਮ ਹੋ ਜਾਂਦਾ। ਇਸ ਕਰਕੇ ਵੀ ਜੇ ਤਾਂ ਮੰਨਣਾਗਾ ਕਿਸੇ ਸੰਤ ਮਹਾਂਪੁਰਸ਼ ਨੂੰ, ਫਿਰ ਤਾਂ ਉਹਨਾਂ ਦੇ ਵਚਨਾਂ ਨੂੰ ਸੱਤ ਕਰਕੇ ਮੰਨੋ, ਨਹੀਂ ਤਾਂ ਫਿਰ ਕਈ ਲੋਕ ਇਹੋ ਜਿਹੇ ਨੇ ਜਾ ਕੇ ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਵੀ ਮਹਾਂਪੁਰਸ਼ਾਂ ਨਾਲ ਗੱਲ ਕਿਹੜੀ ਕਰਨੀ ਹੈ, ਆਰਗੂਮੈਂਟ ਕਰੀ ਜਾਣਗੇ, ਕਈ ਮਜ਼ਾਕ ਕਰੀ ਜਾਣਗੇ ਬੈਠੇ ਉਹਨਾਂ ਨੂੰ ਹਾਸੀ ਖੇਡੀਆਂ, ਮਹਾਂਪੁਰਸ਼ਾਂ ਦੀ ਮੌਜ ਨੂੰ ਸਮਝਦੇ ਨਹੀਂ, ਉਹ ਸਿਰਫ ਆਮ ਹੀ ਸਮਝਦੇ ਨੇ ਆਪਣੇ ਵਾਂਗੂ। ਉਹ ਵੱਖਰੀ ਗੱਲ ਆ ਵੀ ਉਹ ਮਹਾਂਪੁਰਸ਼ ਆਪ ਕੁਛ ਕਹਿਣ ਹੱਸ ਪੈਣ। ਤੇ ਮੈਂ ਜ਼ਿਆਦਾਤਰ ਇਹੀ ਦੇਖਿਆ ਲੋਕਾਂ ਨੂੰ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਮਹਾਂਪੁਰਸ਼ਾਂ ਕੋਲੇ ਜਾ ਕੇ ਗੱਲ ਕਿਹੜੀ ਕਰਨੀ ਆ। ਬਸ 3-4 ਗੱਲਾਂ ਹੁੰਦੀਆਂ ਨੇ, ਜੇ ਸਾਨੂੰ ਪੁੱਤ ਮਿਲ ਜੇ, ਧਨ ਮਿਲ ਜੇ, ਘਰ ਹੋ ਜੇ, ਇਹ ਹੋ ਜੇ, ਕਦੇ ਕੋਈ ਸੰਸਾਰਿਕ ਗੱਲਾਂ ਅਸੀਂ ਜ਼ਿਆਦਾ ਕਰਦੇ ਹਾਂ, ਅਧਿਆਤਮਿਕ ਘੱਟ। ਹਾਲਾਂਕਿ ਅਧਿਆਤਮਿਕ ਗੱਲ ਮਹਾਂਪੁਰਸ਼ਾਂ ਨਾਲ ਕਰਕੇ ਜੀਵਨ ਦੀ ਸ਼ੈਲੀ ਕੁਛ ਹੋਰ ਹੋ ਜਾਂਦੀ ਹੈ ਤੇ ਸੰਸਾਰ ਤਾਂ ਆਪੇ ਹੀ ਮਿਲ ਜਾਂਦਾ। ਉਸ ਤੋਂ ਬਾਅਦ ਚਲੋ ਬੀਬੀ ਚਲੀ ਗਈ ਤੇ ਬਾਬਾ ਜੀ ਕਹਿੰਦੇ ਪਰਮਜੀਤ ਜੀ ਵੀ ਤੁਸੀਂ ਬੀਬਾ ਜੀ ਤੁਸੀਂ ਜਾਓ, ਮਹਾਂਪੁਰਸ਼ਾਂ ਨੇ ਬਚਨ ਕਰਤੇ, ਤੁਸੀਂ ਸ਼ੰਕਾ ਨਾ ਕਰੋ, ਗੁਰੂ ਨਾਨਕ ਦੇ ਘਰ ਜਾ ਕੇ ਅਰਦਾਸ ਕਰੋ, ਪਰਮਾਤਮਾ ਭਲੀ ਕਰੂਗਾ। ਕੁਦਰਤੀ ਸਤਿਗੁਰੂ ਦੀ ਕਹਿ ਲਓ ਵੀ ਕਿਰਪਾ ਕਹਿ ਲਓ, ਸਮਾਂ ਜਦੋਂ ਮਹਾਂਪੁਰਸ਼ਾਂ ਦੇ ਬਚਨਾਂ ਨਾਲ ਬਦਲਦਾ ਜਾਂ ਜਦੋਂ ਕੋਈ ਮਹਾਂਪੁਰਸ਼ਾਂ ਨੇ ਜਾਂ ਅਕਾਲ ਪੁਰਖ ਨੇ ਕੌਤਕ ਰਚਾਉਣਾ ਹੁੰਦਾ, ਉਹ ਸੈਸ਼ਨ ਜੱਜ ਨਾ ਅੰਮ੍ਰਿਤਸਰ ਦੀ ਜੇਲ੍ਹ ਅੱਗੇ ਦੀ ਲੰਘ ਰਿਹਾ ਸੀਗਾ, ਚੇਂਜ ਹੋ ਗਿਆ ਸੀ ਜੱਜ ਜਿਹਦੇ ਕੋਲ ਉਹਦਾ ਕੇਸ ਸੀਗਾ ਮੁੰਡੇ ਦਾ। ਤੇ ਸੈਸ਼ਨ ਜੱਜ ਕਹਿੰਦਾ ਆਪਣੇ ਡਰਾਈਵਰ ਨੂੰ ਵੀ ਐਂ ਕਰ, ਤੂੰ ਨਾ ਪਹਿਲਾਂ ਜੇਲ੍ਹ 'ਚ ਚੱਲਦੇ ਆਂ, ਜੇਲ੍ਹ ਵੱਲ ਨੂੰ ਤੋਰ ਲਾ ਗੱਡੀ, ਆਪਾਂ ਉੱਥੇ ਦੇਖਦੇ ਆਂ। ਤੇ ਜਦੋਂ ਸੈਸ਼ਨ ਜੱਜ ਸੀ ਜਿਹੜਾ, ਉਹ ਜੇਲ੍ਹ ਦੇ ਵਿੱਚ ਜਾਂਦਾ, ਸੁਪਰੀਡੈਂਟ ਆ ਗਿਆ। ਸੁਪਰੀਡੈਂਟ ਨਾਲ ਫਿਰ ਗੱਲ ਕਰਦਾ ਵੀ ਭਾਈ ਸਭ ਤੋਂ ਜ਼ਿਆਦਾ ਕ੍ਰਾਈਮ ਦੇ ਲੋਕ ਕਿਹੜੇ ਆ ਰਹੇ ਨੇ, ਕਿੰਨਾ ਕੁ ਕ੍ਰਾਈਮ ਹੋ ਰਿਹਾ, ਕਿਸ ਤਰ੍ਹਾਂ ਦੇ ਲੋਕ ਜਿਹੜੇ ਇੱਥੋਂ ਸੁਧਰ ਕੇ ਜਾ ਰਹੇ ਨੇ, ਵੀ ਮੈਨੂੰ ਰਿਪੋਰਟ ਚਾਹੀਦੀ ਆ, ਗਰਾਊਂਡ ਰਿਪੋਰਟ, ਵੀ ਇੱਥੇ ਕਿਸ ਤਰ੍ਹਾਂ ਦੇ ਲੋਕ ਨੇ, ਕਿੱਦਾਂ ਦਾ ਸੁਧਾਰ ਹੋ ਰਿਹਾ। ਇਹ ਗੱਲਾਂ ਗੱਲਾਂ ਹਜੇ ਚੱਲੇ ਰਹੀਆਂ ਸੀਗੀਆਂ ਤੇ ਜਿਹੜਾ ਉਹ ਮੁੰਡਾ ਜੇਲ੍ਹ ਦੇ ਵਿੱਚ ਸੀਗਾ, ਉਹਦੀ ਪਾਣੀ ਤੇ ਜਾਂ ਕੋਲਡ ਡਰਿੰਕ ਤੇ ਡਿਊਟੀ ਲਾਈ ਹੋਈ ਸੀ, ਉਹ ਆ ਗਿਆ ਤੇ ਜੱਜ ਸਾਹਿਬ ਅੱਗੇ ਪਾਣੀ ਲੈ ਕੇ ਆ ਗਿਆ। ਦੋ ਤਿੰਨ ਵਾਰੀ ਜਦੋਂ ਅੱਗੇ ਆਇਆ ਨਾ ਉਹ, ਪਾਣੀ ਪੁੱਛਿਆ ਕੋਈ ਹੋਰ ਨੂੰ ਜਿਹੜੇ ਨਾਲ ਸੀਗੇ, ਤੇ ਉਹ ਸੈਸ਼ਨ ਜੱਜ ਦੀ ਨਾ ਨਜ਼ਰ ਉਹਦੇ ਪੈ ਗਈ, ਉਹਦੇ ਮੂੰਹ ਵੱਲ ਦੇਖਦੇ ਨੇ ਵੀ ਇਹਨੇ ਕ੍ਰਾਈਮ ਲੱਗਦਾ ਨਹੀਂ ਵੀ ਕੀਤਾ ਹੋਣਾ। ਉਹਨੂੰ ਪੁੱਛਦੇ ਨੇ, ਭਾਈ ਤੂੰ ਵੀ ਕੈਦੀ ਆ? ਕਹਿੰਦਾ ਹਾਂਜੀ। ਕਹਿੰਦੇ ਵੀ ਤੇਰੇ ਚਿਹਰੇ ਤੋਂ ਲੱਗਦਾ ਤਾਂ ਹੈ ਨਹੀਂ ਵੀ ਤੂੰ ਕ੍ਰਾਈਮ ਕੀਤਾ ਹੋਣਾ। ਤੇ ਉਹ ਕਹਿੰਦਾ ਵੀ ਗੱਲ ਇੱਦਾਂ ਜੀ ਵੀ ਮੈਂ ਆਪਣੇ ਮੇਰੇ ਦੋਸਤ ਨੇ ਕਤਲ ਕਰ ਦਿੱਤਾ ਕਿਸੇ ਦਾ, ਵੀ ਮੇਰੇ ਕੋਲ ਜ਼ਮੀਨ ਨਹੀਂ ਤੀ, 4 ਕਨਾਲਾਂ ਨੂੰ ਮੈਂ ਆਪਣੇ ਨਾਂ 'ਤੇ ਝੂਠੀ ਫਰਦ ਬਣਾ ਕੇ ਵੀ ਮੈਂ ਆਪਣੇ ਨਾਂ ਕਰਾ ਲਈ। ਜਦੋਂ ਇਨਕੁਆਰੀ ਹੋਈ, ਤਫਤੀਸ਼ ਹੋਈ, ਉਹ ਜ਼ਮੀਨ ਜੱਜ ਦੀ ਸੀ। ਉਹ ਜੱਜ ਕਹਿੰਦਾ ਓਹੋ ਵੀ ਤੂੰ ਹੋਰ ਨਾਲ ਧੋਖਾ ਕਰ ਲੈਂਦਾ ਸ਼ਾਇਦ ਬਚ ਜਾਂਦਾ, ਵੀ ਤੂੰ ਜੱਜ ਨਾਲ ਹੀ 420 ਕਰ ਗਿਆ, ਵੀ ਫਿਰ ਤੇਰਾ ਤਾਂ ਔਖਾ ਹੀ ਆ, ਵੀ ਗੱਲ ਤਾਂ ਦੇਖ ਤੇਰੇ ਲਈ ਮਾੜੀ ਆ, ਕੋਈ ਗੱਲ ਤੇਰੇ ਲਈ ਚੰਗੀ ਨਹੀਂ, ਇਹ ਗੱਲ ਤੇਰੇ ਲਈ ਬਹੁਤ ਮਾੜੀ ਆ, ਇਸ ਕਰਕੇ ਭਾਈ ਹੁਣ ਤਾਂ ਫਿਰ ਤੇਰਾ ਔਖਾ ਹੀ ਆ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਵਾਅਦਾ ਕਰ ਵੀ ਅੱਗੇ ਤੋਂ ਕਦੇ ਕਿਸੇ ਦੀ ਝੂਠੀ ਗਵਾਹੀ ਨਹੀਂ ਦੇਂਗਾ। ਉਹ ਕਹਿੰਦਾ ਜੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮਾਫੀ ਮੰਗਦਾ ਵੀ ਮੈਂ ਅੱਗੇ ਤੋਂ ਕਦੇ ਵੀ ਪੂਰੀ ਜ਼ਿੰਦਗੀ ਦੇ ਵਿੱਚ ਮੈਂ ਕਦੇ ਵੀ ਕਿਸੇ ਦੀ ਝੂਠੀ ਗਵਾਹੀ ਨਹੀਂ ਦਊਂਗਾ। ਤੇ ਸੈਸ਼ਨ ਜੱਜ ਸੀ ਜੋ, ਉਹਨਾਂ ਨੇ ਕੀ ਕੀਤਾ, ਉਹਦੀ ਫਾਈਲ ਮੰਗਾਈ, ਉੱਥੇ ਹੀ ਜੇਲ੍ਹ ਦੇ ਵਿੱਚ ਹੀ ਬੈਠ ਕੇ ਸਾਰਾ ਦੇਖਿਆ ਵੀ ਇਹਦਾ ਕੇਸ ਕਿੱਥੋਂ ਆ, ਕਿਵੇਂ ਆ, ਸਾਰਾ ਕੁਛ ਕਰ ਕਰਾ ਕੇ ਤੇ ਸੁਪਰੀਡੈਂਟ ਨੂੰ ਬੁਲਾ ਕੇ ਕਹਿੰਦੇ ਭਾਈ ਇਹਦਾ ਹੋ ਗਿਆ ਸਾਰਾ ਕੇਸ, ਮੈਂ ਸਟੱਡੀ ਕਰ ਲਿਆ, ਤੇ ਤੂੰ ਐਂ ਕਰ, ਇਹਨੂੰ ਸ਼ਾਮ ਨੂੰ 4 ਵਜੇ ਘਰੇ ਭੇਜ ਦੇ।
4 ਵਜੇ ਉਸ ਸੈਸ਼ਨ ਜੱਜ ਨੇ ਸਾਰੇ ਹੀ ਕੇਸ ਉਹਦਾ ਕਲੀਅਰ ਕਰਕੇ ਉਹਨੂੰ ਘਰ ਭੇਜ ਦਿੱਤਾ। ਸੋ ਮਹਾਂਪੁਰਸ਼ਾਂ ਨੇ ਇਹੀ ਗੱਲ ਕਹੀ ਸੀ, ਸੰਤ ਬਾਬਾ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ, ਬਾਬਾ ਪਰਮਜੀਤ ਨੇ ਉਹ ਬੀਬੀ ਨੂੰ ਵੀ ਬੀਬੀ ਦੇਖ, ਸੰਸਾਰ ਵਿੱਚ ਜਿੱਥੇ ਮਰਜ਼ੀ ਝੂਠ ਬੋਲ ਲਈ, ਪਰ ਮਹਾਂਪੁਰਸ਼ਾਂ ਅੱਗੇ ਤੇ ਪ੍ਰਮਾਤਮਾ ਅੱਗੇ ਕਦੇ ਝੂਠ ਨਹੀਂ ਬੋਲਣਾ। ਸੱਚ ਦੱਸ ਜੋ ਵੀ ਹੈ। ਉਹਨੇ ਜੋ ਸੱਚ ਦੱਸਿਆ ਉਹਦਾ ਕੌਤਕ ਪ੍ਰਮਾਤਮਾ ਨੇ ਮਹਾਂਪੁਰਸ਼ਾਂ ਦੇ ਜੋ ਬਚਨ ਹੋ ਗਏ ਉਹਦੇ ਵਿੱਚੋਂ ਫਿਰ ਆਪ ਜੀ ਨੇ ਸੁਣ ਹੀ ਲਿਆ ਵੀ ਜੇ ਸੰਤ ਕਹਿ ਦੇਵੇ ਨਾ ਤਾਂ ਪ੍ਰਮਾਤਮਾ ਨੂੰ ਵੀ ਫਿਰ ਉਹਦੀ ਗੱਲ ਮੰਨਣੀ ਪੈਂਦੀ ਆ। Gurbani ਦੇ ਵਿੱਚ ਵੀ ਆਪਾਂ ਪੜ੍ਹਦੇ ਆ ਨਾ ਵੀ ਜਾ ਕਾ ਕਹਿਆ ਦਰਗਹਿ ਚਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ। ਵੀ ਜਿਸ ਮਨੁੱਖ ਦਾ ਬੋਲਿਆ ਹੋਇਆ ਬੋਲ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਮੰਨਿਆ ਜਾਂਦਾ, ਉਹ ਸੰਤ ਮਹਾਂਪੁਰਸ਼ ਨੇ। ਵੀ ਜੋ ਕਹਿ ਦੇਣ ਨਾ, ਪਰਮਾਤਮਾ ਵੀ ਉਹਨਾਂ ਦੇ ਬਚਨਾਂ ਨੂੰ ਮੰਨ ਲੈਂਦਾ, ਉਹਨਾਂ ਦੇ ਜਿਹੜੇ ਬੋਲ ਹੁੰਦੇ ਨੇ ਉਹਨਾਂ ਦੇ ਵਿੱਚ ਸ਼ਕਤੀ ਪਾ ਕੇ ਉਹਦਾ ਫੈਸਲਾ ਜਾਂ ਉਹਦਾ ਨਿਆਂ ਕਰ ਦਿੰਦਾ ਗਾ।